ਮੈਂ ਸੁਖਦੇਵ ਸ਼ਰਮਾ, BKU ਏਕਤਾ ਆਜ਼ਾਦ ਜ਼ਿਲ੍ਹੇ ਦਾ ਆਗੂ ਹੋਣ ਦੇ ਨਾਤੇ ਅੱਜ ਅਸੀਂ ਸਾਰੇ ਪਿੰਡ 'ਚ ਇਕੱਠ ਕਰਕੇ ਸਰਬਸੰਮਤੀ ਨਾਲ ਇਹ ਮਤਾ ਪਾਸ ਕੀਤਾ ਹੈ ਕਿ ਅਸੀਂ ਹੱਕੀ ਤੇ ਵਾਜਬ ਮੰਗਾਂ ਲੈਣ ਵਾਸਤੇ ਜਿਹੜੀਆਂ ਤਿੰਨ ਕਾਲੇ ਕਾਨੂੰਨਾਂ ਦੇ ਰੱਦ ਸਮੇਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸਾਰੀ ਸੁਣਵਾਈ ਕਰਨ ਵਾਸਤੇ 13 ਫਰਵਰੀ ਤੋਂ ਅਸੀਂ ਦੋਏ ਬਾਰਡਰਾਂ ਰਾਹੀਂ ਦਿੱਲੀ ਜਾ ਕੇ ਸੈਂਟਰ ਸਰਕਾਰ ਨੂੰ ਇਹ ਮੰਗਾਂ ਯਾਦ ਕਰਾਉਣੀਆਂ ਸੀ ਵੀ 2 ਸਾਲ ਦਾ ਸਮਾਂ ਲੰਘ ਚੁੱਕਿਆ ਹੈ, ਇਹ ਸਾਡੀਆਂ ਪੈਂਡਿੰਗ 12 ਮੰਗਾਂ ਨੇ, ਇਹਨਾਂ ਵਾਸਤੇ ਤੁਸੀਂ ਇਹ ਕੀ ਕਰਦੇ ਹੋ? ਤਾਂ ਭਰਾਵੋ, ਜਦੋਂ ਅਸੀਂ 13 ਫਰਵਰੀ ਨੂੰ ਗਏ, 21 ਤਰੀਕ ਨੂੰ ਇਹ 22 ਸਾਲ ਦਾ ਸ਼ੁਭਕਰਨ ਨਾਮ ਦੋ ਭੈਣਾਂ ਦਾ ਇਕੱਲਾ ਭਰਾ ਮੋਦੀ ਸਰਕਾਰ ਦੀ ਸ਼ਹਿ ਤੇ ਹਰਿਆਣਾ ਦੀ ਪੁਲਿਸ ਵੱਲੋਂ ਸਿੱਧੀਆਂ ਗੋਲੀਆਂ ਮਾਰ ਕੇ ਇਸ ਨੂੰ ਸ਼ਹੀਦ ਕੀਤਾ ਹੈ। ਇਸ ਕਰਕੇ ਸਾਡਾ ਫੈਸਲਾ ਹੈ ਕਿ ਅਸੀਂ ਇਹ ਸ਼ੁਭਕਰਨ ਦੀ ਸ਼ਹੀਦੀ ਨੂੰ ਅਜਾਇਆ ਨਹੀਂ ਜਾਣ ਦਿੰਦੇ। BJP party ਨੂੰ ਇਹ ਸਾਡੇ ਪਿੰਡ ਕਨੀਓਂ ਚੈਲੰਜ ਹੈ ਕਿ ਜੇ ਕੋਈ BJP ਦਾ ਇੱਥੇ ਆਗੂ ਸਾਡੇ ਪਿੰਡ 'ਚ ਪੈਰ ਧਰੂਗਾ, ਆਪ ਉਸ ਦਾ ਜ਼ਿੰਮੇਵਾਰ ਹੋਊਗਾ। ਅਸੀਂ ਪੂਰਜੋਰ ਸਾਡੀਆਂ ਭੈਣਾਂ ਕਨੀਓਂ, ਸਾਡੇ ਨਗਰ ਕਨੀਓਂ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ ਅਤੇ ਹਰ ਇੱਕ ਪਾਰਟੀ, ਕੋਈ ਵੀ ਪਾਰਟੀ ਹੁਣ ਜਿਹੜੀ ਇਹ ਵੋਟਾਂ ਨਾਲ, ਸਾਡੀਆਂ ਵੋਟਾਂ ਨਾਲ ਬਣ ਕੇ ਸੈਂਟਰ ਤੇ ਜਾਊਗੀ, ਉਸ ਨੂੰ ਸਵਾਲ ਰੱਖਾਂਗੇ ਕਿ ਸਾਡੀਆਂ 12 ਮੰਗਾਂ ਨੇ, ਆਹ ਬੈਨਰ ਤੇ ਛਪੀਆਂ ਹੋਈਆਂ ਨੇ। ਸਾਰੇ ਪਿੰਡ 'ਚ ਆਲੇ ਦੁਆਲੇ ਸਾਰੇ ਰੋਡਾਂ ਤੇ ਬੈਨਰ ਲਾਣੇ ਅੱਜ। ਐਸ ਕਰਕੇ ਸਾਰੇ ਪਿੰਡ ਦਾ ਇਕੱਠ ਕਰਿਆ। ਸਾਡੀਆਂ ਭੈਣਾਂ ਦਾ ਪੁਰਜ਼ੋਰ ਸਹਿਯੋਗ ਹੈ ਸਾਰੇ ਨਗਰ ਦਾ ਕਿ ਅਸੀਂ ਕਿਸੇ ਹਾਲਤ 'ਚ BJP ਆਗੂ ਨੂੰ, ਲੀਡਰ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।